Hello viewers, welcome back. ਅਸਲਾਮ ਅਲੈਕਮ ਤੇ ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ।
ਕਲਾ ਦੇ ਵਿੱਚ ਰੱਖੇ।
ਤੇ ਆਪਾਂ ਕੱਲ ਇੱਕ ਵੀਡੀਓ ਵੇਖੀ ਸੀ ਰਣਜੀਤ ਬਾਵਾ ਦੀ, ਠੀਕ, ਤੇ ਅੱਜ ਫੇਰ ਉਹਨਾਂ ਦੀ ਇੱਕ ਆਪਣਾ ਵੀਡੀਓ ਹੈਗੀ।
ਹਾਂਜੀ, ਲਾਈਵ ਪਰਫਾਰਮੈਂਸ ਵੇਖੀ ਸੀ ਉਹਨਾਂ ਦੀ। ਨੈਕਸਟ ਉਹਦਾ ਮੈਨੂੰ ਲੱਗਦਾ ਪਾਰਟ ਹੈ।
ਹਾਂ, ਮਾਲਵਾ ਟੀਵੀ ਦੇ ਆਪਣਾ ਇਹਨਾਂ ਦੀ ਆਈ ਸੀ ਲਾਈਵ ਪਰਫਾਰਮੈਂਸ।
ਬਹੁਤ ਵਧੀਆ, ਉਹਦੇ ਵਿੱਚ ਉਹਨਾਂ ਨੇ ਰਿਐਲਿਟੀ ਤੋਂ ਬੇਸ ਉੱਤੇ ਗੱਲਾਂ ਕੀਤੀਆਂ ਸੀ।
ਬਿਲਕੁਲ, ਤੇ ਚਲੋ ਅੱਜ ਦੇਖਦੇ ਹਾਂ ਫਿਰ ਦੁਬਾਰਾ ਰਣਜੀਤ ਬਾਵਾ ਦਾ ਜੀਨ।
ਸਾਡੇ ਕੁੜਤਾ ਪਜਾਮਾ ਪਾਇਆ ਵੇਖ ਕੇ ਨੱਕ ਚਾੜਦੀ ਸ਼ਦੈਣ ਜਈ।
ਹਾਏ ਹਾਏ
ਆ ਇਹਨਾਂ ਕੌਨਵੈਂਟੀਆਂ ਨੇ ਕਰ ਦੇਣੀ ਏ ਪੰਜਾਬ 'ਚ ਪੰਜਾਬੀ ਬੈਨ ਬਈ।
ਹਾਏ
ਮੈਂ ਇੱਕ ਵਾਰੀ ਦਿੱਲੀ ਦਿੱਲੀ ਸ਼ੋਅ ਤੇ ਕੁੜਤਾ ਪਜਾਮਾ ਪਾ ਗਿਆ, ਉੱਥੇ ਐਂਕਰ ਉਧਰੋਂ ਆਈ ਸੀ ਬੰਬੇ ਤੋਂ, ਮੈਨੂੰ ਕਹਿੰਦੀ ਆਪ ਨਾਈਟ ਸੂਟ ਹੀ ਡਾਲ ਆਏ। ਮੈਂ ਕਿਹਾ ਤੇਰਾ ਬੇੜਾ ਤਰਜੇ, ਜਦੋਂ ਅਸੀਂ ਬਹੁਤ ਟੌਰ ਕੱਢਣੀ ਹੋਏ ਕੁੜਤਾ ਪਜਾਮਾ ਹੀ ਪਾਉਂਦੇ ਆ।
ਹਾਏ, ਹਾਂਜੀ।
ਆ ਸਾਡੇ ਪਿੰਡਾਂ ਵਾਲੇ ਮੁੰਡੇ ਮਾੜੇ ਸੱਦਦੀ ਏ, ਤੇਰੇ ਸ਼ਹਿਰਾਂ ਵਾਲੇ ਬੰਦੇ ਸਾਰੇ ਜਾਲੀ। ਸਾਡਾ ਕਿਹੜਾ ਬਾਪੂ ਕਰਦਾ ਬਲੈਕ ਨੀ, ਆ ਜਿਹੜਾ ਅੰਮ੍ਰਿਤਸਰ ਲੈ ਦਿਆਂ ਪਲਾਟ ਨੀ।
ਹਾਏ ਹਾਏ,
ਕਲੋਨੀ ਵੀ ਆਪਣੀ ਪ੍ਰਧਾਨ ਵਾਲੀ। ਉਹ ਮੈਡਮ ਨੂੰ ਵੀ ਮਾਸਾ ਨਚਾ ਦਈਏ ਕਿ ਨਹੀਂ?
ਹਾਂ, ਬਣਦਾ ਤੇ ਹੈਗਾ।
ਮੈਡਮ ਜੀ ਦੋ ਟਰਾਫੀ ਇੱਧਰ ਲਓ, ਇੱਧਰ ਕਿਸੇ ਵਿਸ਼ਵਾਸ ਪਾਤਰ ਜੇ ਬੰਦੇ ਨੂੰ ਫੜਾਓ, ਕਿਤੇ ਚੈੱਕ ਹੀ ਨਾ ਗੁੰਮ ਹੋ ਜੇ। ਲੈ ਵੀ ਮੈਡਮ ਲਈ ਤਾੜੀ ਲਾਓ, ਤੁਸੀਂ ਪਿੰਡਾਂ ਨੂੰ ਐਵੇਂ ਨਾ ਮੁੜ ਜਿਓ ਕਿਤੇ।
ਹਾਂ,
ਨੀ ਤੂੰ ਜਿਹੜੇ ਵੇਲੇ ਕਰਦੀ ਕਪਾਲ ਪਾਤੀਆਂ, ਸਾਡੇ ਹੱਥਾਂ ਵਿੱਚ ਹੁੰਦੀਆਂ ਨੇ ਪੱਲੀ ਦਾਤੀਆਂ।
ਹਾਏ, ਪੱਲੀ ਦਾ
ਨੀ ਤੂੰ ਉੱਠ ਕੇ ਲਗਾਵੇਂ ਸੀਡੀ ਰਾਮਦੇਵ ਦੀ। ਮੈਡਮ ਜਿੰਨੇ ਫੇਟਾ ਯੋਗਾ ਬਹੁਤ ਕਰਦੇ ਆ। ਤੇ ਮੈਂ ਉੱਠਦੇ ਹੀ ਮਾਰਾਂ ਚਾਹ ਦੇ ਵੱਲ ਝਾਤੀਆਂ। ਤੇ ਅਸੀਂ ਆ ਜਿੰਨੇ ਸਾਰੇ ਆ, ਇਹਨਾਂ ਨੂੰ ਜਿੰਨਾ ਚਿਰ ਸਟੀਲ ਦਾ ਗਲਾਸ ਚਾਹ ਦਾ ਨਹੀਂ ਮਿਲਦਾ ਇਹ ਨਹੀਂ ਉੱਠਦੇ।
ਉਹ ਨਹੀਂ ਤੇ ਸਕੂਨ ਹੀ ਨਹੀਂ ਆਉਂਦਾ।
ਬਿਲਕੁਲ ਸਹੀ ਆਖਿਆ ਜੀ।
ਆ ਵੇਖ ਲਓ, ਬਹੁਤੇ ਮੇਰੇ ਵਰਗੇ ਆਂਦੇ ਹੁੰਦੇ ਰਸ ਨਹੀਂ ਲਿਆਂਦੇ।
ਖਾਲੀ ਚਾਹ ਨਹੀਂ ਪੀਤੀ ਜਾਂਦੀ ਸੀ।
ਅਸੀਂ ਸਿੱਧੇ ਸਾਦੇ ਪਿੰਡਾਂ ਵਾਲੇ, ਅਸੀਂ ਸਿੱਧੇ ਸਾਦੇ ਰਈਏ ਵਾਲੇ, ਬਿਆਸ ਵਾਲੇ, ਉਮਰਾ ਨੰਗਲ ਵਾਲੇ, ਅੰਮ੍ਰਿਤਸਰ ਵਾਲੇ,
ਹਾਏ ਹਾਏ,
ਕਿਤੇ ਸਾਰੇ ਜ਼ਿਲ੍ਹੇ ਨਾ ਗਿਣਦਾ ਮੈਂ ਜਿੰਨੇ ਲੋਕ ਆਏ ਹੋਏ ਆ। ਚਲੋ ਅਸੀਂ ਸਿੱਧੇ ਸਾਦੇ ਪਿੰਡਾਂ ਵਾਲੇ, ਜੇ ਤੂੰ ਯੰਕਣ ਤੇ ਅਸੀਂ ਕਿਹੜੇ ਘੱਟ ਨਹੀਂ। ਕੱਟ ਗੋ।
ਨੀ ਅਸੀਂ ਸਿੱਧੇ ਸਾਦੇ ਪਿੰਡਾਂ ਵਾਲੇ ਜੱਟ ਨੀ, ਉਹ ਜੇ ਤੂੰ ਯੰਕਣ ਤੇ ਅਸੀਂ ਕਿਹੜੇ ਘੱਟ ਨੀ। ਉਹ ਤੇਰੇ ਹੱਥਾਂ 'ਚ ਮੋਬਾਈਲ, ਨਾਲੇ ਮੁੱਖ ਤੇ ਸਮੈਲ, ਬੱਤੀ ਕਰ ਗਈ ਗਰੀਨ ਕੁੜੀਏ। ਸਾਰੀ ਫੈਮਲੀ ਦੇ ਕੱਪੜੇ ਆ ਜਾਂਦੇ ਜਿੰਨੇ ਦੀ ਤੇਰੀ,
ਹਾਏ
ਸਾਰੀ ਫੈਮਲੀ ਦੇ ਕੱਪੜੇ ਆ ਜਾਂਦੇ ਜਿੰਨੇ ਦੀ ਤੇਰੀ,
ਹਾਏ ਹਾਏ,
ਉਹ ਸਾਰੀ ਫੈਮਲੀ ਦੇ ਕੱਪੜੇ ਆ ਜਾਂਦੇ ਜਿੰਨੇ ਦੀ ਤੇਰੀ ਜੀਨ ਕੁੜੀਏ। ਨੀ ਸਾਰੀ ਫੈਮਲੀ ਦੇ ਕੱਪੜੇ ਆ ਜਾਂਦੇ ਜਿੰਨੇ ਦੀ ਤੇਰੀ ਜੀਨ ਕੁੜੀਏ। Thank you, thank you so much.
ਸਾਰੀ ਫੈਮਲੀ ਦੇ ਕੱਪੜੇ ਆ ਜਾਂਦੇ ਜਿੰਨੇ ਦੀ ਤੇਰੀ ਜੀਨਸ ਕੁੜੀਏ। ਬਿਲਕੁਲ ਸਹੀ ਹੈ। ਬਾਕੀ ਜਦੋਂ ਟੋਰ ਕੱਢਣੀ ਹੋਵੇ ਨਾ ਤੇ ਫਿਰ punjabi ਕੁੜੀਆਂ ਪੰਜਾਬੀਆਂ ਪਾਉਂਦੇ ਨੇ। ਪੰਜਾਬੀਆਂ ਦੇ ਵਿੱਚ ਟੋਰ ਨਿਕਲਦੀ ਹੈ ਨਾ, ਤੇ ਉਹ ਜੀਨ ਤੇ ਪੈਂਟਾਂ ਚਾਹੀਦੀਆਂ।
ਵੱਡੇ ਹੰਕਰਾਂ ਚ ਜੰਮੀ ਪਲੀ ਤੂੰ, ਵੱਡੇ ਉਹ ਸੁਣੀਦਾ ਬੜੇ ਲੋਕ ਨੇ। ਨੀ ਬਿੱਲੋ ਅਸੀਂ ਪਿੰਡਾਂ ਵਾਲੇ ਸਿੱਧੇ ਸਾਦੇ ਜੇ, ਸਿੰਪਲ ਜੇ ਸਾਡੇ ਬਿੱਲੋ ਸ਼ੌਕ ਨੇ। ਨੀ ਮੈਂ ਗੁਰੂ ਘਰ ਜਾਵਾਂ, ਤੂੰ ਤੇ ਸਿਨੇਮੇ ਨੂੰ ਜਾਵੇਂ, ਰੱਟੇ ਕੱਲੇ ਕੱਲੇ ਸੀਨ ਕੁੜੀਏ। ਨੀ ਸਾਰੀ ਫੈਮਲੀ ਦੇ ਕੱਪੜੇ ਆ ਜਾਂਦੇ ਜਿੰਨੇ ਦੀ ਤੇਰੀ ਜੀਨ ਕੁੜੀਏ। ਸਾਰੀ ਫੈਮਲੀ ਦੇ ਕੱਪੜੇ ਆ ਜਾਂਦੇ ਜਿੰਨੇ ਦੀ ਤੇਰੀ ਜੀਨ ਕੁੜੀਏ। Thank you, thank you. ਵਾਹ ਜੀ ਵਾਹ, ਬਹੁਤ ਬਹੁਤ ਚੰਗੀ ਫਰਮਾਇਸ਼ ਆਈ ਹੈ। ਹਾਂ, ਮੈਂ ਜ਼ਰੂਰ ਸੁਣਾਉਣਾ ਮਿੱਟੀ ਦਾ ਬਾਵਾ ਮਿਰਜ਼ਾ, ਇਹ ਗਾਣਿਆਂ ਦੀ ਫਰਮਾਇਸ਼ ਆਈ ਹੈ, ਸਾਰੇ ਸੁਣਾ ਕੇ ਜਾਊਂਗਾ। ਆ ਜਿੰਨੀ ਕੁ ਕਰੀਮ ਰਹਿ ਗਈ ਹੈ ਸਾਰੀ ਸੁਣਨ ਵਾਲੀ ਆ। Thank you so ਮੱਚ ਸਾਰਿਆਂ ਨੂੰ। ਮੈਂ ਵੀ ਮਾਝੇ ਦਾ ਆ ਜੱਟ, ਨੀ ਮੈਂ ਵੀ ਮਾਝੇ ਦਾ ਆ ਜੱਟ, ਲਿਆ ਵੈਰ ਨੇ ਤੂੰ ਪੱਟ, ਹੁਣ ਤੇਰੇ ਨਾਲ ਪੀਂਘ ਚੜਾਵਾਂਗੇ। ਤੂੰ ਪਹਿਲੇ ਤੋੜ ਦੀ ਦਾਰੂ ਨੀ ਘੁੱਟ ਨਾਲ ਸਬਰ ਤੇ ਲਾਵਾਂਗੇ। ਤੂੰ ਪਹਿਲੇ ਤੋੜ ਦੀ ਦਾਰੂ ਘੁੱਟ ਨਾਲ ਸਬਰ ਤੇ ਲਾਵਾਂਗੇ। ਤੂੰ ਪਹਿਲੇ ਤੋੜ ਦੀ ਦਾਰੂ, ਤੂੰ ਪਹਿਲੇ ਤੋੜ ਦੀ ਦਾਰੂ ਘੁੱਟ ਨਾਲ। ਤਿੰਨ ਸਾਗ ਪੱਕੇ ਸੀ ਕੈਨੇਡਾ ਵੱਲੋਂ ਆਉਂਦੇ, ਉਹ ਵੀ ਮੋੜ ਤੇ ਨੀ ਉਹ ਵੀ ਮੋੜ ਤੇ। ਓਏ ਦਿੱਲੀ ਬੰਬੇ ਵਾਲੇ ਰਹੇ ਤਰਲੇ ਜੇ ਪਾਉਂਦੇ, ਹੱਥ ਜੋੜਦੇ ਉਹ ਹੱਥ ਜੋੜਦੇ। ਕਾਤੋਂ ਗੁੱਗੂ ਗਿੱਲ ਵਰਗੇ ਨਾ ਖੈਨੀਏ ਨੀ ਫਿਲਮੀ ਜਸੀਨ ਵਾਲੀਏ। ਸਾਡੇ ਕੁੜਤੇ ਪਜਾਮੇ ਵਾਂਗੂ ਖੁੱਲੇ ਜੇ ਸੁਭਾਅ ਨੀ ਤੂੰ ਬੜੀ ਤੰਗ ਹੋਣਾ ਤੰਗ ਜੀਣ ਵਾਲੀ। ਓ ਕੁੜਤੇ ਪਜਾਮੇ ਵਾਂਗੂ ਖੁੱਲੇ ਜੇ ਸੁਭਾਅ ਨੀ ਤੂੰ ਬੜੀ ਤੰਗ ਹੋਣਾ ਤੰਗ ਜੀਣ ਵਾਲੀਏ। ਸਾਡੇ ਕੁੜਤੇ ਪਜਾਮੇ ਵਾਂਗੂ ਖੁੱਲੇ ਜੇ ਸੁਭਾਅ ਨੀ ਤੂੰ ਬੜੀ ਤੰਗ ਹੋਣਾ ਤੰਗ ਜੀਣ ਵਾਲੀਏ।
ਓਏ ਹੋਏ ਹੋਏ।
ਵਾਹ ਜੀ ਵਾਹ, ਓਏ ਕਰ
Thank you.
ਇਹ ਆਪਣਾ।
ਲੈ ਵੀ ਤਾੜੀ ਬਣਦੀ ਆ। ਮੈਨੂੰ ਜਿੰਨਾ ਪਿਆਰ ਬਾਈ ਜੀ ਪਹਿਲੋਂ ਹੋ ਕੇ ਗਏ ਆ ਡਿਪਟੀ ਸਾਹਿਬ, ਇਹਨਾਂ ਵੱਲੋਂ ਜ਼ੋਰਦਾਰ ਤਾੜੀ ਯਾਰ। ਤਾੜੀ ਦੀ ਕੰਜੂਸੀ ਨਾ ਕਰਿਆ ਕਰੋ। ਇੱਕੋ ਇੱਕ ਚੀਜ਼ ਆ ਜਿਹਦੇ ਤੇ ਟੈਕਸ ਦਾ ਅਜੇ ਜੀਐਸਟੀ ਤੇ ਟੈਕਸ ਨਹੀਂ ਲੱਗਾ, ਜਿੱਦਣ ਲੱਗ ਗਿਆ ਆਪੇ ਬੰਦ ਹੋ ਜਾਣੀ ਆ। ਤਾੜੀ ਮਾਰਿਆ ਕਰੋ। ਪੱਗਾਂ ਵਾਲੇ ਮੁੰਡਿਆਂ ਲਈ ਗਾਣਾ, ਜਿੰਨੇ ਵੀ ਇੱਥੇ ਬੈਠੇ ਆ। ਕੁੜਤਾ ਪਜਾਮਾ ਵੇਖਦੀ ਹੀ ਰਹਿ ਗਈ, ਘੈਂਟ ਸਰਦਾਰ ਕਹਿ ਕੇ ਪਿੱਛੇ ਬਹਿ ਗਈ ਓਏ। ਆਹ ਕੁੜਤਾ ਪਜਾਮਾ ਵੇਖਦੀ ਹੀ ਰਹਿ ਗਈ, ਘੈਂਟ ਸਰਦਾਰ ਕਹਿ ਕੇ ਪਿੱਛੇ ਬਹਿ ਗਈ। ਕਹਿੰਦੀ ਕਿੱਥੇ ਕਿੱਥੇ ਕਰਦੇ ਸਟੈਂਡ ਪੁੱਛਦੀ ਓਏ, ਕਮਲੀ ਨੂੰ ਕੀ ਦੱਸੀਏ। ਉਹ ਕੁੜੀ ਸਾਡੀ ਪੱਗ ਦਾ ਬ੍ਰਾਂਡ ਪੁੱਛਦੀ, ਕਮਲੀ ਨੂੰ ਦੱਸੋ ਹੁਣ ਕੀ ਦੱਸੀਏ। ਕੁੜੀ ਸਾਡੀ ਪੱਗ ਦਾ ਬ੍ਰਾਂਡ ਪੁੱਛਦੀ, ਕਮਲੀ ਨੂੰ ਦੱਸੋ ਹੁਣ ਕੀ ਦੱਸੀਏ। ਮੈਂ ਕਿਹਾ ਕੁੜੀ ਸਾਡੀ ਪੱਗ ਦਾ ਬ੍ਰਾਂਡ ਪੁੱਛਦੀ, ਕਮਲੀ ਨੂੰ ਦੱਸੋ ਹੁਣ। ਉਹ ਮੈਂ ਕਿਹਾ ਕਮਲੀ ਨੂੰ ਦੱਸੋ ਹੁਣ। ਉਹ ਮੈਂ ਕਿਹਾ ਕਮਲੀ ਨੂੰ ਦੱਸੋ ਹੁਣ। ਆਹਾ।
ਓਏ, ਬਹੁਤ ਵਧੀਆ ਵਧੀਆ ਜੀ।
ਬਹੁਤ ਹੀ ਵਧੀਆ। ਉਹਨੇ ਕਿਹਾ ਕਿ ਕੁੜੀ ਤਾਂ ਸਾਡੇ ਪੱਗ ਦਾ ਬ੍ਰਾਂਡ ਪੁੱਛਦੀ, ਕਮਲੀ ਨੂੰ ਦੱਸੋ ਹੁਣ ਕੀ ਦੱਸੀ।
ਕੀ ਦਸੀਏ,
ਵਾਕਈ ਪੱਗ ਦਾ ਕੋਈ ਬ੍ਰਾਂਡ ਨਹੀਂ, ਬ੍ਰਾਂਡਾਂ ਤੋਂ ਵੀ ਉੱਤੇ ਹੈ।
ਕੋਈ ਬ੍ਰਾਂਡ ਨੇ ਇੰਨੇ ਦੇ ਸਾਡੇ ਸਾਰੇ ਟੱਬਰ ਦੇ ਕੱਪੜੇ ਆ ਜਾਂਦੇ ਨੇ ਜਿੰਨੇ ਦੀ ਤੇਰੀ ਜੀਨਸ ਕੁੜੀਏ।
ਜਿਹਨੇ ਤੇਰੀ ਜੀਨ ਬੱਲੀ, ਜੀਨ
ਉਹ ਜੀਨਸ ਕੁੜੀਏ,
ਕੁੜੀਏ ਬੱਲੀਏ ਕੁਛ ਇੱਕ ਹੀ ਚੀਜ਼ ਹੈ।
ਬੱਲੀਏ ਨੀ ਕੁੜੀਏ, ਕੁੜੀਏ ਨੀ ਬੱਲੀਏ।
ਬਾਕੀ ਆਓ ਮੈਂ ਥੋੜਾ
ਔਰ ਵਾਕਈ ਪੰਜਾਬੀਆਂ ਦੀ ਰੌਣਕ, ਪੰਜਾਬੀਆਂ ਦੀ ਆਨ ਬਾਨ ਸ਼ਾਨ ਜਿਹੜੀ ਹੈ ਨਾ, ਉਹ ਸਮਝ ਲਓ ਪੱਗ, ਕੁੜਤਾ ਪਜਾਮਾ।
ਤੇ ਕੁੜਤਾ ਪਜਾਮਾ। ਕਹਿੰਦੀ ਉੱਥੇ ਇੱਕ ਐਂਕਰ ਨਹੀਂ ਸੀ ਆਈ ਹੋਈ, ਮੈਨੂੰ ਕਹਿੰਦੀ ਤੁਸੀਂ ਸਲੀਪਿੰਗ ਸੂਟ 'ਚ ਹੀ ਆ ਗਏ ਹੋ। ਕਹਿੰਦੀ ਮੈਂ ਕਿਹਾ ਅੱਛਾ।
ਆਹੋ, ਵੇਖ ਲੈ ਕੈਸੀ ਗੱਲ ਈ।
ਤੇ ਅਸੀਂ ਆਪਣੀ ਟੋਰ ਜਦੋਂ ਕੱਢਣੀ ਹੁੰਦੀ ਆ, ਇਹ ਤੇ ਕੁੜਤਾ ਪਜਾਮਾ ਪਾ ਕੇ ਆਉਂਦੇ ਆ।
ਅਸੀਂ ਉਦੋਂ ਪਾਉਂਦੇ ਆ। ਬਟ ਹੁਣ ਇਹ ਵੇਖਿਆ ਆਪਣਾ ਨਾ, ਹੁਣ ਜਿਵੇਂ ਜਿਵੇਂ ਜਦੀਦ ਦੌਰ ਆਂਦਾ ਜਾ ਰਿਹਾ ਨਾ, ਠੀਕ ਹੈ ਜੀ, ਮੁੰਡੇ ਜੀਨਸ ਪੈਂਟਾਂ ਵਾਲੇ ਪਾਸੇ ਨੂੰ ਜ਼ਿਆਦਾ ਹੋਣਾ ਸ਼ੁਰੂ ਹੋ ਗਏ ਨੇ।
ਨਹੀਂ, ਜੀਨਸ ਪੈਂਟ ਤੇ ਉਹ ਆ, ਮਤਲਬ ਜਿੱਥੇ ਦੀ ਜੋ ਡਰੈਸ ਹੋਏਗਾ ਉਹ ਮੋਸਟਲੀ ਉਹੀ ਚੀਜ਼ ਨੂੰ ਬੰਦੇ ਕੈਰੀ ਕਰਦੇ ਨੇ, ਕਿਉਂਕਿ ਤੁਹਾਨੂੰ ਪਤਾ ਮੁਆਸ਼ਰੇ ਦੇ ਹਿਸਾਬ ਨਾਲ ਵੀ ਤੁਰਨਾ ਪੈਂਦਾ। ਪਹਿਲੇ ਚੱਲਦਾ ਹੁੰਦਾ ਸੀ ਚਾਦਰਾ ਤੇ ਕੁੜਤਾ, ਫਿਰ ਉਸ ਤੋਂ ਬਾਅਦ ਹੋ ਗਿਆ ਕੁੜਤਾ ਪਜਾਮਾ।
ਹਾਂ, ਕੁੜਤਾ ਪਜਾਮਾ,
ਹੁਣ ਫਿਰ ਕਈ ਹੁਣ ਵੇਖਿਆ ਵਾ ਜੀਨਸ ਦੇ ਨਾਲ ਵੀ ਕੁੜਤੇ ਪਾਏ ਹੁੰਦੇ ਨੇ।
ਹਾਂ, ਥੱਲੋਂ ਜੀਨਸ ਦੀ ਪੈਂਟ, ਉੱਤੋਂ ਕੁੜਤਾ ਪਾਇਆ ਹੈ, ਠੀਕ ਹੈ।
ਹਾਂ, ਉਹ ਵੀ ਵਧੀਆ ਲੱਗਦਾ ਮੁੰਡਿਆਂ ਨੂੰ ਲੱਗਦਾ, ਮਤਲਬ ਕਿ
ਹਾਂ, ਇਹ ਵੇ ਕਿ ਮੁੰਡਿਆਂ ਦੀ ਡਰੈਸਿੰਗ ਜਿਹੜੀ ਹੈ ਨਾ, ਉਹ ਮੈਂ ਕਹਿੰਦਾ ਵਾਂ ਇੱਕ ਸ਼ਹਿਨਸ਼ਾਹਾਂ ਵਾਲੀ ਡਰੈਸਿੰਗ ਹੈ, ਠੀਕ ਹੈ। ਨਹਾ ਕੇ ਜਿਹੜੇ ਕੱਪੜੇ ਹੱਥੀਂ ਲੱਗੇ ਉਹ ਪਾ ਲਏ। ਹਾਂ, ਕਈ ਦਫਾ ਦੇਖਿਆ, ਅਗਰ ਸੂਟ ਇਸਤਰੀ ਨਹੀਂ ਹੋਇਆ ਨਾ, ਅੱਛਾ ਠੀਕ ਹੈ, ਸੇਬ ਖੋਲੀ, ਵੇਖਿਆ ਟਰੋਜ਼ਰ ਟੀ ਸ਼ਰਟ ਪਿਆ, ਕੱਢਿਆ, ਪਾਇਆ, ਜਾਨ ਛੁਡਾਈ।
ਚੁੱਕੋ ਤੇ ਪਾ ਲਓ। ਹਾਂ।
ਠੀਕ ਹੈ। ਇਹ ਵੇ ਕਿ ਜਦੋਂ ਕੁੜਤਾ ਪਜਾਮਾ ਪਾਉਣਾ ਹੋਵੇ, ਟੋਰ ਕੱਢਣੀ ਹੋਵੇ ਨਾ, ਕਿਸੇ ਆਪਣਾ ਫੈਸਟੀਵਲ ਤੇ ਜਾਣਾ ਹੋਵੇ, ਕਿਸੇ ਵਿਆਹ ਸ਼ਾਦੀ ਤੇ ਜਾਣਾ ਹੋਵੇ, ਫਿਰ ਜ਼ਰਾ ਮੁੰਡਿਆਂ ਨੂੰ ਥੋੜ੍ਹਾ ਜਿਹਾ ਕੋਈ ਅੱਧਾ ਕੁ ਘੰਟਾ ਲੱਗਦਾ ਹੈ।
ਹਾਂ, ਅੱਧਾ ਕੁ ਘੰਟਾ। ਹੁਣ ਤੇ ਅੱਜ ਕੱਲ੍ਹ ਮੁੰਡਿਆਂ ਤੇ ਵੀ ਬਹੁਤ ਟਾਈਮ ਲੱਗਦਾ, ਮੁੰਡੇ ਵੀ ਬਹੁਤ ਕੁਛ ਕਰਾਉਣਾ ਸ਼ੁਰੂ ਹੋ ਗਏ ਨੇ।
ਮੁੰਡੇ ਜ਼ਾਹਰੀ ਗੱਲ ਹੈ ਕਿ ਜਦੋਂ
ਕੁੜੀਆਂ ਨੂੰ ਪਤਾ ਹੀ ਕੋਈ ਨਹੀਂ, ਮੈਨੀਕਿਉਰ, ਪੈਡੀਕਿਉਰ, ਵੈਕਸ, ਥਰੈਡਿੰਗ ਸਾਰਾ ਕੁਝ ਕਰਾਉਂਦੇ ਹੁਣ ਮੁੰਡੇ।
ਮੈਂ ਤਾਂ ਨਹੀਂ ਕਰਾਉਂਦਾ। ਆ ਇੱਕ ਮੈਂ ਇੱਕ ਮੈਂ ਕਾਲਾ ਯਾਰ, ਮੁੰਡਿਆਂ ਕੁੰਡਿਆਂ ਜੇ ਮੇਰੀ ਉਮਰ ਹੀ ਕੀ ਹੈ, ਚੜ੍ਹਦੀ ਚੜ੍ਹਿੰਦੀ ਹੈ ਜੇ ਮੇਰੀ ਉਮਰ ਹੈ।
ਹਾਂ, ਹੁਣ ਤੁਸੀਂ ਮੁੰਡਿਆਂ 'ਚ ਸ਼ੁਮਾਰ ਨਹੀਂ ਹੁੰਦੇ। ਹੁਣ ਤੁਸੀਂ ਮੁੰਡਿਆਂ 'ਚ ਸ਼ੁਮਾਰ ਨਹੀਂ ਹੁੰਦੇ ਆ, ਹੁਣ ਤੁਸੀਂ ਸਮਝ ਲਓ ਕਿ ਨੀਅਰ ਅਬਾਊਟ ਮਿਡ ਵਿੱਚ ਜਾਣ ਵਾਲੇ ਆ।
ਨਹੀਂ, ਨਾ ਮੈਂ ਨਾ ਮੈਂ ਨਾ ਮੈਂ ਮੁੰਡਿਆਂ ਸ਼ੁਮਾਰ ਹੋਣਾ ਤੇ ਨਾ ਮੈਂ ਇਹਦਾ ਮਤਲਬ ਬਾਬਿਆਂ, ਮੈਂ ਇਹ ਸੈਂਟਰ ਚੜਿਆ ਵਾਂ।
ਬਾਬਿਆਂ 'ਚ ਸ਼ੁਮਾਰ ਹੁੰਦੇ ਆ। ਤੁਸੀਂ ਸੈਂਟਰ 'ਚ ਹਰੇ ਹਰੇ ਆ।
ਹੈਂ, ਜਿਵੇਂ
ਬਸ ਇਹ ਮੈਨੂੰ ਸਮਝ ਲਓ ਕਿ ਮੁੰਡਿਆਂ ਦੀ ਕੈਟਾਗਰੀ ਤੋਂ ਥੋੜੀ ਅੱਗੇ ਆ ਗਏ ਹੋ ਤੇ ਬਾਬਿਆਂ ਦੀ ਕੈਟਾਗਰੀ ਦੇ ਨੇੜੇ ਨੇੜੇ ਪਹੁੰਚਣ ਵਾਲੇ।
ਆਹੋ ਬਿਲਕੁਲ, ਜਿਵੇਂ ਇੱਕ ਬੰਦਾ ਸੀਗਾ ਤੇ ਉਹ ਕਹਿੰਦਾ ਸੀਗਾ ਕਿ ਅੱਜ ਤੋਂ ਬਾਅਦ ਨਾ ਕੋਈ ਦੋਜ਼ਖ 'ਚ ਨਹੀਂ ਜਾਏਗਾ। ਕਹਿੰਦਾ ਕਿਉਂ? ਕਹਿੰਦਾ ਯਾਰ ਮੇਰੇ ਦਾਦੇ ਦਾ ਫੋਨ ਆਇਆ ਕਿ ਯਾਰ ਭਾਈ ਦੋਜ਼ਖ ਫੁੱਲ ਹੋ ਗਈ, ਮੈਂ ਦੋਜ਼ਖ ਦੀ ਕੰਧ ਤੇ ਬੈਠਾ ਆਇਆ ਵਾਂ। ਠੀਕ ਹੈ, ਇਸ ਤਰ੍ਹਾਂ ਹੀ ਮੈਂ ਜਵਾਨੀ 'ਚ ਵੀ ਨਹੀਂ ਹਾਂ ਤੇ ਮੈਂ ਬੁਢਾਪੇ 'ਚ ਵੀ ਨਹੀਂ ਹਾਂ, ਮੈਂ ਅੱਧ ਵਾਲੀ ਕੰਧ 'ਚ ਬੈਠਾ ਆਇਆ ਵਾਂ।
ਕੰਧ 'ਚ ਬੈਠਾ ਜਾਂਦੇ ਸੀ, ਉਹ ਚੁਟਕਲੇ ਸੁਣਨ ਦੇ ਸੱਤਰ ਲੋਕ ਸਿੰਘ ਚੌਧਰੀ ਨੇ ਕਿਹਾ ਇੱਕ ਬੀਵੀ ਮਰਨ ਲੱਗੀ ਤੇ ਬੀਵੀ ਆਪਣੇ ਬੰਦੇ ਨੂੰ ਕਹਿੰਦੀ ਹੈ ਕਿ ਹੁਣ ਸਵਰਗਾਂ 'ਚ ਜਾ ਕੇ ਮਿਲਾਂਗੇ।
ਹੈਂ
ਉਹਨੇ ਬਾਅਦ ਚੋਂ ਆਹ ਪਾਪ ਕਮਾਣੇ ਸ਼ੁਰੂ ਕਰ ਦਿੱਤੇ ਸਾਰਾ। ਕਹਿੰਦਾ ਮੈਂ ਹੁਣ ਸਵਰਗ 'ਚ ਜਾਣਾ ਹੀ ਕੋਈ ਨਹੀਂ, ਉੱਥੇ ਵੀ ਨਹੀਂ, ਉੱਥੇ ਵੀ ਨਹੀਂ ਮੇਰੀ ਜਾਨ ਛੱਡਣੀ ਇਹਨੇ, ਮੈਂ ਨਰਕ 'ਚ ਹੀ ਜਾਣਾ।
ਜੇ ਤੂੰ ਸਵਰਗਾਂ ਜਾਣਾ ਤੇ ਮੈਂ ਉੱਥੇ ਜਾਣਾ ਹੀ ਕੋਈ ਨਹੀਂ। ਐਟਲੀਸਟ ਬਦਲੇਗੀ ਤਾਂ ਸਹੀ ਨਾ ਯਾਰ। ਤੋਬਾ ਤੋਬਾ। ਤਰਲੋਕ ਸਿੰਘ ਦੇ ਚੁਟਕਲੇ ਜਿਹੜੇ ਨੇ ਨਾ ਵਧੀਆ ਘੈਂਟ ਹੁੰਦੇ ਨੇ।
ਹਾਂ, ਉਹਨਾਂ ਦੇ ਬਹੁਤ ਵਧੀਆ ਹੁੰਦੇ ਨੇ, ਪਤੀ ਤੇ ਪਤਨੀ ਤੋਂ ਰਿਲੇਟਡ ਹੁੰਦੇ ਨੇ।
ਬਾਕੀ ਹਾਂ, ਉਹਨਾਂ ਦੇ ਮੂੰਹ 'ਚ ਪਤਾ ਨਹੀਂ ਦੁਖੀ ਨਹੀਂ ਲੱਗਦਾ ਹੈਂ ਸਰ।
ਜਿਹੜੀ ਉਮਰ 'ਚ ਆਏ ਨੇ, ਮੈਨੂੰ ਲੱਗਦਾ ਪਤਨੀ ਹੋਣੀ ਵੀ ਕੋਈ ਨਹੀਂ, ਉਹਨਾਂ ਦੀ ਆਪਣੀ ਵੀ ਸੱਤਰ ਤੋਂ ਪਲੱਸ ਏਜ ਲੱਗ ਗਈ ਹੈ।
ਹਾਂ, ਇਹ ਵੀ ਗੱਲ ਹੈ। ਬਾਕੀ ਰਣਜੀਤ ਬਾਵਾ ਦੇ ਗਾਣੇ ਜੀਨਸ ਦੀ ਗੱਲ ਕਰੀਏ, ਬਹੁਤ ਘੈਂਟ Song। ਠੀਕ ਹੈ, ਹਾਂ,
ਇਹਨਾਂ ਦਾ ਲਾਈਵ ਲੱਗਾ ਹੋਇਆ ਤੇ ਪਰ ਆਂਦੀਆਂ ਟੋਟੇ ਨਾਲ ਵੀਡੀਓ।
ਬਟ ਇਹ ਵੇਖਿਆ, ਅੱਛਾ ਲਾਈਵ ਵੀਡੀਓ ਵੇਖਣ ਦਾ ਨਾ ਮਜ਼ਾ ਕੁਛ ਹੋਰ ਹੁੰਦਾ, ਵਿੱਚ ਸੋਹਣੀਆਂ ਗੱਲਾਂ ਵੀ ਕਰ ਜਾਂਦੇ ਨੇ, ਵਿੱਚ ਗਾਣਾ ਵੀ ਗਾ ਜਾਂਦੇ ਨੇ।
ਹਾਂ,
ਠੀਕ ਹੈ, ਬਟ ਇਹ ਵੇ ਕਿ ਘੈਂਟ, ਕਿਉਂਕਿ ਮਜ਼ਾ ਆਉਂਦਾ ਸੁਣਨ ਦਾ ਲਾਈਵ ਦੇ ਉੱਤੇ।
ਮਜ਼ਾ ਆਉਂਦਾ ਸੁਣਨ ਦਾ। ਇੱਕ ਸਿੰਗਰ ਦੀ ਤੁਸੀਂ ਜਸਟ ਵਾਇਸ ਸੁਣਨ ਦੇ, ਇੱਕ ਸਿੰਗਰ ਦੀ ਤੁਸੀਂ ਨਾਲ ਗੱਲਾਂ ਬਾਤਾਂ ਸੁਣਨ ਦੇ ਹੋ, ਐਕਸਪ੍ਰੈਸ਼ਨ।
ਹਾਂ, ਫਿਰ ਨਾਲ ਉਹਦੇ ਆਪਣਾ ਤੁਸੀਂ ਐਕਸਪ੍ਰੈਸ਼ਨ, ਠੀਕ ਹੈ, ਫਿਰ ਉਹਦਾ bhangra, dance, each and everything ਜਿਹੜਾ ਨਾ ਉਹ ਤੁਹਾਨੂੰ ਇੱਕ
ਉਹ ਮੈਨੂੰ ਲੱਗਦਾ ਨੈਕਸਟ ਜਿਹੜਾ ਹੁਣ ਉਹਨਾਂ ਦੀ ਕੋਈ ਵੀਡੀਓ ਆਏਗੀ ਨਾ, ਉਹ ਚ ਬਾਵਾ Song ਸੁਣਾਉਣਗੇ। ਹਾਂ, ਮਿੱਟੀ ਦਾ ਬਾਵਾ, ਮਿੱਟੀ ਦਾ ਬਾਵਾ ਬਣਾਉਣਗੇ ਵੀ ਇੰਝ ਦਾ।
ਬਾਵਾ ਮਿੱਟੀ ਦਾ ਬਾਵਾ, ਬਿਲਕੁਲ। ਬਾਕੀ ਕਿੱਦਾਂ ਦਾ ਲੱਗਾ ਤੁਹਾਨੂੰ ਜੀਨ Song Ranjit Bawa ਦਾ? ਠੀਕ ਹੈ, ਉਮੀਦ ਕਰਦੇ ਹਾਂ ਵਧੀਆ ਲੱਗਿਆ ਹੈਗਾ। ਵਧੀਆ ਲੱਗਿਆ ਹੋਵੇ ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖੋ,
ਦੁਆਵਾਂ 'ਚ ਯਾਦ ਰੱਖੋ। ਗੁੱਡ ਬਾਏ, ਅੱਲਾ ਹਾਫਿਜ਼।
ਅੱਲਾ ਹਾਫਿਜ਼।